ਓਏ ਓਏ, ਪਰਾਂ ਹੋ ਜਾ, ਪਰਾਂ ਹੋ ਜਾ। ਓਏ, ਮੂੰਹ ਕੋਲੋਂ। ਓਏ, ਤੂੰ ਸਾਈਡ ਹੋ, ਥੱਪੜ ਦੀ। ਪਰਾਂ ਓਏ, ਪਰਾਂ ਹੋ ਜਾ, ਪਰਾਂ ਹੋ ਜਾ। ਓਏ ਓਏ
ਭੰਗੜਾ ਪਾਊਗਾ ਹੈਵੀ ਵੇਟ ਵਾਲੀ।
ਓਏ, ਤੁਸੀਂ ਅੱਗੇ ਤਾਂ ਚੱਲੋ। ਚੱਲ,
ਆਜੋ ਆਜੋ।
ਚਲੋ ਚਲੋ। ਆ ਹੋਰ ਥੱਲੇ ਹੋ ਜਾ ਇੱਧਰ।
ਆਜੋ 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 ਆਜੋ।
ਓਏ, ਪਰਾਂ ਹੋ ਜਾ।
ਭੰਗੜਾ ਪਾਊਗਾ ਹੈਵੀ ਵੇਟ ਵਾਲੀ।
ਪਰਾਂ ਹੋ ਜਾ।
ਕੋਈ ਨਾ, ਕੋਈ ਨਾ ਬਾਪੂ, ਉਹ ਤੁਸੀਂ ਆਉਣਾ ਤਾਂ ਕੋਈ ਨਾ।
ਉਹ ਪਰਾਂ ਹੋ ਜਾ। ਓਏ,
ਉਹ ਮੈਂ ਲੈ ਕੇ ਜਾਣਾ।
ਮੂਲ ਕੋਲ। ਓਏ ਓਏ
ਸਾਡੇ ਨਾਲ ਕਰਾ ਲਓ ਜੀ। ਕੋਈ ਨਾ, ਕੋਈ ਨਾ, ਮੈਂ ਲੈ ਕੇ ਆਉਣਾ।
ਓਏ, ਪਰਾਂ ਹੋ।
ਆਜੋ ਬਾਪੂ, ਹੁਣ ਆਪਾਂ ਸ਼ਗਨ ਪਾਉਣੇ ਆ ਓਏ।
ਹਾਂ, ਪਾਉਂਦੇ।
ਭੂਆ ਲੈ, ਭੂਆ ਨੂੰ ਤਾਂ ਬੁਲਾ ਲਓ ਆਪਣੀ ਨੂੰ।
ਕੋਈ ਨਹੀਂ, ਉਹ ਤਾਂ ਬੁਲਾ ਕੇ ਫੋਨ ਕਰਕੇ ਆਉਣ ਵਾਲੀ ਹੋਊਗੀ।
ਭੂਆ ਬਸ ਆਉਣ ਵਾਲੀ ਹੋਊਗੀ। ਐ ਬਾਪੂ, ਤੈਨੂੰ ਸ਼ਗਨ ਪਾ ਦਈਏ।
ਉਹ ਸ਼ਗਨ
ਓਏ, ਸ਼ਗਨ ਪਾਉਣਾ ਤੁਹਾਨੇ।
ਓ ਮੈਂ ਤਾਂ ਇਹ ਹੈ ਨਾ, ਖੜ ਜਾ ਓਏ,
ਓਏ, ਸ਼ਗਨ ਪਾਉਣਾ।
ਆਈ ਲਾਵਾਂਗੇ।
ਪਿੱਛੇ ਖੜ, ਪਿੱਛੇ ਖੜ।
ਸ਼ਗਨ ਫਿਰ ਆਪਾਂ ਪਾ ਲੈਂਦੇ ਆ। ਲੈ ਪਾ ਓਏ, ਸ਼ਗਨ ਪਾ ਬਈ।
ਪਾ ਦਈਏ, ਕੱਲਾ ਕੱਲਾ।
ਪਾ ਦੇ।
ਹਾਂ, ਹੋਰ ਦੱਸ।
ਓਏ, ਆ ਕੀ ਕਰੂ ਪੈਸੇ ਲੈ ਕੇ ਇੱਧਰ ਹੀ ਸੋਹਣੇ। ਓਏ, ਆ ਚੱਕਣੀ ਨਹੀਂ।
ਫਰਜੀ ਕਰਿਆ ਐ, ਖੜ ਜਾ, ਸ਼ਗਨ ਪਾਵਾਂਗੇ।
ਓਏ, ਇੰਨਾ ਵੀ ਨਾ ਹੋ ਕਰ। ਇੱਧਰ ਮੇਰੀ ਵੀ, ਇੱਧਰ ਮੈਂ ਵੀ ਬੈਠਾ ਮਰੇ ਉੱਤੇ। ਸਿੰਧੇ ਸਿੰਧੇ, ਮੈਂ ਵੀ ਬੈਠਾ।
ਆ ਜੀ ਸਾਡੇ ਪੈਸੇ, ਠੀਕ ਹੈ? ਮੇਰੀ ਗੱਲ ਸੁਣ ਲਓ ਓਏ, ਆ ਸਾਡੇ ਪੈਸੇ ਉਧਾਰ ਮੰਗੇ ਹੋਏ ਨੇ ਬਈ, ਆਪਦਾ ਮੋੜ ਦੀ ਸਾਨੂੰ ਬਾਅਦ ਚੋਂ।
ਹੁਣ ਨਹੀਂ ਮੁੜਦੇ।
ਆ ਠੀਕ ਹੈ ਤੁਹਾਡਾ ਸ਼ਗਨ, ਠੀਕ ਹੈ?
ਇਹਦੇ ਨਾਲ ਤਾਂ ਮੇਕਅਪ ਆ ਜੂ।
ਆ ਜਾ ਭੂਆ, ਭੂਆ ਹੁਣ ਤੂੰ ਆ ਜਾ। ਭੂਆ ਨੂੰ ਬੁਲਾ ਲਓ। ਪਾ ਦੇ ਭੂਆ। ਮਾਮੀ ਨੂੰ ਬੁਲਾਓ ਓਏ। ਬਾਪੂ, ਐ ਕਰ, ਮਾਮੀ ਨੂੰ ਬੁਲਾ ਲਓ। ਮਾਮੀ ਆ ਜਾ ਤੂੰ ਵੀ।
ਉਹ ਮਾਮੀ ਨਾਲ,
ਮਾਮੀ, ਸ਼ਗਨ ਪਾ ਦੇ।
ਓਏ,
ਬੜਾ ਫੋਟੋ ਯਾਰ, ਮਾਮੀ ਨਾਲ ਮੈਂ ਖੜ ਜਾਣਾ।
ਅੱਜ ਦਾ ਖੁਸ਼ੀਆਂ ਦਾ ਦਿਨ ਹੈ।
ਆ ਦੁਬਾਰੇ ਚੱਕ ਤੇ ਕੀ ਪਾਈ ਜਾਂਦੇ ਓਏ?
ਕੋਈ ਨਹੀਂ, ਕੋਈ ਨਹੀਂ, ਆ ਜਾ। ਓਏ ਮਾੜਾ ਜਿਹਾ ਇੱਧਰ ਆ ਜਾ, ਇੱਧਰ ਆ ਜਾ।
ਕੈਮਰੇ ਵਾਲੇ ਭਾਈ, ਸਾਡੀ ਵਧੀਆ ਜੀ ਕਰਦੀ ਫੋਟੋ।
ਹਾਂ ਭਾਈ।
ਬਈ ਐਵੇਂ ਜੇ ਕਰਦੀ ਚੰਗਾ ਵਧੀਆ ਜੀ ਇਹ ਹਨਾ।
ਓਏ, ਕਰਾਵਾਂ ਤੁਹਾਡੀ ਫੋਟੋ। ਚਲੋ ਓਏ, ਤੂੰ ਸੰਨੀ ਜੀ ਉੱਧਰ।
ਆ ਬਾਪੂ ਹੁਣ ਨੱਚ ਜਾਣੇ ਵੇ।
ਓਏ।
ਓਏ।
ਉਰਾ ਫੜਾ ਦੇ।
ਕੀ ਹੋ ਗਿਆ ਮੇਰੇ ਹੀ?
ਅੱਜ ਤੈਨੂੰ ਸਗਨਾਂ ਦਾ।
ਓਏ ਖੜ ਜਾ, ਖੜ ਜਾ।
ਬਾਪੂ ਆਇਆ, ਤੇਰੇ ਨਾਲ ਨੱਚੀਏ।
ਓਏ ਖੜ ਜਾ ਜੇ ਰੁਕੇ ਕਰ।
ਬਾਪੂ ਆਇਆ, ਆਇਆ ਬਾਪੂ।
ਓਏ ਆ ਤੌਲੀਆ, ਠੀਕ ਹੈ, ਰੁਕ ਜਾ, ਤੌਲੀਆ ਚੱਕੂੰਗਾ, ਤੌਲੀਆ, ਤੌਲੀਆ।
ਨੱਚ, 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 ਨੱਚ। ਬਾਪੂ ਆ ਕਰ, ਖੜੇ ਹੋ ਜਾਓ ਜੀ, ਖੜੇ ਹੋ ਜਾਓ। ਗੁੰਗੀ ਐ, ਨੱਚ ਤਾਂ ਸਕਦੀ ਆ। ਲੈ ਬਾਪੂ ਆਏ ਕਰ।
ਓਏ ਦੱਸਾਂ ਕੀ ਹੈ, ਆ ਜਾਓ।
ਉਹ ਖੜ ਜਾ ਬਾਪੂ, ਆ ਜਾ, ਆ ਜਾ,
ਪਰਾਂ ਹੋ,
ਇਹਨੂੰ ਪਰਾਂ ਕਰੀ, ਇਹਨੂੰ ਪਰਾਂ ਕਰ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਪਰਾਂ ਹੋ, ਇੱਕ ਸਾਈਡ ਹੋ, ਸਾਈਡ।
ਇਹਦੀ ਉਂਗਲ ਫੜ ਬਾਪੂ, ਉਂਗਲ ਫੜ, ਉਂਗਲ ਫੜ, ਉਂਗਲ ਫੜ, ਘੁਮਾ, ਘੁਮਾ ਇਹਨੂੰ, ਘੁਮਾ।
ਹਾਂ, ਆਏ ਨੀ ਚੰਗਾ।
ਆਏ ਹਾਏ ਵੇ, ਵਿਆਹ ਗਿਆ।
ਆ
ਪੈਸੇ ਤਾਂ ਬਾਹਰ ਗਏ।
ਓਏ ਸਾਗਨ ਤੇਰਾ ਥੋੜੀ ਹੈ ਜ਼ਿਆਦਾ, ਤੂੰ ਨੱਚੀ ਜਾਂਦਾ ਓਏ। ਚੱਲ ਜੀ, ਆ ਜਾਓ।
ਚਾਚਾ ਅਗਲੇ ਆ ਮਾਂ ਦੀ ਮਮਤਾ ਬਾਅਦ ਚ ਆਊਗੀ।
ਓਏ ਆ ਜਾਓ, ਕੋਈ ਨਾ ਮਮਤਾ ਜੀ ਆ ਜਾਓ,
ਬੁਲਾਓ
ਉਹ ਕੋਈ ਨਾ, ਭੱਗ ਜਾਂਦੇ, ਭੱਗ ਜਾਂਦੇ, ਜਾਓ ਜਾਓ ਜੀ।
ਆ ਜਾਓ, ਆ ਜਾਓ, ਆ ਜਾ, ਆ ਜਾਓ। ਓਏ
ਓਏ ਓਏ, ਉਹ ਕੋਈ ਨਾ, ਕੋਈ ਨਾ, ਭੱਗ ਜਾਂਦੇ, ਆ ਜਾ।
ਓਏ ਪਰਾਂ ਹੋ। ਓਏ ਤੂੰ ਪਰਾਂ ਹੋ ਜਾਓ।
ਇੰਨੇ ਆਪਾਂ ਸਮਾਨ ਸੈੱਟ ਕਰ ਦਿੰਦੇ
ਆਹ ਦੇਖੋ ਜੀ, ਆਹ ਸੀ ਆਪਣਾ ਕਮਰਾ। ਉਹ ਬੈੱਡ ਤੇ ਬੈਠ ਜਾਓ, ਏਸੀ ਲੱਗਿਆ ਹੋਇਆ ਜੀ, ਠੰਡਾ ਹੋ ਰਿਹਾ ਪੂਰਾ ਕਮਰਾ ਜੀ, ਬੈਠ ਜਾਓ ਜੀ।
ਆ। ਕੋਈ ਇੱਧਰ ਜਾਓ, ਇੱਧਰ ਜਾ ਜੀ। ਹੋ ਗਿਆ ਜਿਹੜਾ ਹਾਰ ਹਾਰ ਹੋਣਾ ਸੀ। ਆ ਲੜੀਆਂ ਲਾ ਰੱਖੇ ਨਾ ਲਈਏ ਓਏ।
ਹਾਂਜੀ, ਤੁਸੀਂ ਫਿਰ ਕੁਝ ਖਾਣਾ ਤਾਂ ਨਹੀਂ ਜੀ? ਕਿਵੇਂ? ਹਾਂ, ਖਾਣਾ ਨਹੀਂ, ਠੀਕ ਹੈ। ਆ ਕਿਹਦਾ ਆ ਗਿਆ? ਹੈਲੋ, ਹਾਂ ਜੱਗੇ, ਹਾਂ ਹਾਂ, ਬਹੂ ਤਾਂ ਆ ਗਈ, ਸ਼ਗਨ ਸ਼ੁਗਨ ਵੀ ਪਾਤਾ ਹੈਂ। ਠੀਕ ਹੈ, ਚੱਲ ਫਿਰ ਮੈਂ ਫੜਦਾ ਚਾਬੀ ਰੇਹੜੀ ਵਾਲਾ। ਫਿਰ ਹੁਣ ਤਾਂ ਪਹਿਲਾਂ ਤਾਂ ਦਿਖਿਆ ਨਹੀਂ ਤੇ ਚੱਲ ਹੁਣ ਆ ਗਿਆ ਹੋਊਗਾ ਸਕੂਟਰੀ ਥੱਲੇ। ਹਾਂ ਚੱਲ ਠੀਕ ਹੈ। ਤੁਸੀਂ ਜੀ ਸਕੂਟਰੀ ਦੀ ਚਾਬੀ ਆਈ ਤੁਹਾਡੇ ਕੋਲ? ਫਿਰ ਸਕੂਟਰੀ ਕਿੱਥੇ ਜੀ? ਕਿੱਥੇ ਜੀ? ਉਰੇ ਤਾਂ ਹੈ ਨਹੀਂ, ਥੱਲੇ। ਕੋਈ ਨਾ ਜੀ, ਦੇਖ ਲਾਂਗੇ ਜਾ ਕੇ। ਆਹ ਦੇਖੋ ਜੀ, ਤੁਸੀਂ ਮੇਰੇ ਵਾਸਤੇ ਸਕੂਟਰੀ ਲਿਆਤੀ ਆ, ਮੈਂ ਤੁਹਾਡੇ ਵਾਸਤੇ ਵੀ ਸੂਟ ਲੈ ਕੇ ਆਇਆ। ਬਹੁਤ ਵਧੀਆ ਵਧੀਆ ਸੂਟ ਨੇ, ਮਹਿੰਗੇ ਨੇ। ਆਹ ਦੇਖੋ, ਆਹ ਦੇਖੋ ਜੀ, ਆਹ ਹੈਗਾ 9500 ਦਾ, ਤੇ ਅੱਗੇ ਜਿਹੜਾ ਜੀ ਆਹ ਹੈ ਇਹ 8500 ਦਾ ਜੀ, ਤੇ ਅੱਗੇ ਆ 7800 ਦਾ ਲੈ ਕੇ ਆਏ ਆ ਜੀ। ਦੇਖੋ ਵਧੀਆ ਨੇ ਜੀ। ਆਹ ਹੋਰ ਵੀ ਲੈ ਕੇ ਆਇਆ ਜੀ ਮੈਂ।
ਆਹ ਦੇਖੋ ਜੀ, ਆਹ ਦੇਖੋ ਜੀ, ਆਹ 6800 ਦਾ। ਵਧੀਆ ਜੀ, ਠੀਕ ਹੈ ਜੀ। ਤੇ ਇੱਕ ਆਹ ਦੇਖੋ, ਆਹ ਕੰਬਲ ਕੁੰਬਲ ਨਾਲ ਦਿੱਤੇ ਨੇ ਉਹਨਾਂ ਨੇ। ਆਹ ਇੱਕ ਆਹ ਸੂਟ ਦੇਖੋ ਜੀ, ਕਿੰਨਾ ਸੋਹਣਾ ਹੈ। ਵਧੀਆ ਜੀ, ਵਧੀਆ ਪੂਰਾ।
ਆਹ ਓਏ ਬਾਪੂ, ਆਹ ਸੂਟ।
ਇਹ ਤਾਂ ਸੂਟ ਲੈ ਕੇ ਆਇਆ ਇਹਦੇ ਵਾਸਤੇ।
ਆਹਾ ਓਏ, ਸਪਰੇ ਪੈਸੇ ਪੈਸੇ ਕਿੱਥੋਂ ਆਏ ਨੇ ਇੰਨੇ ਸੂਟਾਂ ਦੇ?
ਪੈਸੇ ਕਿੱਥੋਂ ਆਏ ਨੇ ਇੰਨੇ ਸੂਟਾਂ ਦੇ?
ਆ ਮੋੜ ਕੇ ਮੋੜ ਕੇ ਲਈ ਇਹਨਾਂ ਨੂੰ।
ਉਹ ਮੈਂ ਆਪ ਖਰੀਦ ਕੇ ਲਿਆਇਆ 85।
ਮੋੜੇ ਨੇ ਅਗਲੇ।
ਆ ਇੱਧਰ ਫੜਾ ਓਏ, 15,000 ਦੇ ਲਿਆਇਆ।
ਮੋੜ ਕੇ ਮੋੜਾਂਗੇ ਬਈ, ਇਹਨਾਂ ਮੋੜਾਂਗੇ।
ਆ ਡੇਗੀ ਇਹਨਾਂ ਤੂੰ ਮੇਰਾ ਸਮਾਨ।
15,000 ਦੇ।
ਆ ਸਾਰੇ 85 ਆਹ ਨਾਲ
ਆਹ ਕੰਬਲ ਕਦੇ ਮੁਲਾਇਮ ਆਊ।
ਓਏ,
ਦਿੱਤਾ ਇਹਨਾਂ ਨੇ।
ਉਹ ਕੰਜਰ ਦੇ, ਤੂੰ
ਕਿੰਨੇ ਕਿੰਨੇ ਦੇ ਸੂਟ ਨਾਲ?
ਨਾ ਦੇਖ,
ਇਹ ਆਪ ਨਹੀਂ ਲੈ ਕੇ ਆ ਸਕਦੀ ਸੀ ਸੂਟ।
ਆ ਕਿੰਨੇ ਦਾ?
ਅਰੇ ਹੋ 85 9500 ਦਾ।
ਆ ਕਿੰਨੇ ਦਾ? 8500 ਦਾ।
ਹਾਂ।
ਇਹ ਆਪ ਨਹੀਂ ਲੈ ਕੇ ਆ ਸਕਦੀ ਸੀ ਯਾਰ।
ਓਏ ਓਏ ਜੀ, ਆਏ ਪਕਈ ਮਾਰ ਰਹੇ ਆਦੇ 300 ਦਾ ਲੈ ਕੇ ਸਾਡੇ ਨਾਲ ਹੀ ਗਿਆ
ਓਏ,
ਤੂੰ
ਸੀ।
ਉਹਨੂੰ ਵੀ ਦਿਖਦਾ ਹੈ।
ਆਪ ਨਹੀਂ ਲੈ, ਇਹ ਆਪ ਨਹੀਂ ਲੈ ਕੇ ਆ ਸਕਦੀ ਸੀ ਯਾਰ ਸੂਟ।
ਆ ਗਿਫਟ ਵੀ ਲੈ ਕੇ ਆਈ ਆ ਸਕੂਟਰੀ।
ਹਾਂ, ਸਕੂਟਰੀ।
ਓਏ, ਚਾਬੀ ਫੜਾ, ਖੜ ਜਾ।
ਐ ਕਰਦੇ ਆ, ਖੜ ਹੁਣ ਕੀ ਕਰੀਏ ਬਈ?
ਆਏ,
ਚਾਬੀ ਅਸੀਂ ਸਾਨੂੰ ਦੇ, ਅਸੀਂ ਇਹ ਗੇੜੇ ਦੇ ਕੇ ਆਉਂਦੇ ਆ।
ਹਜੇ ਤੁਹਾਨੇ ਕੀ ਲੈਣਾ ਹੈ? ਚਾਰਜ ਚੂਰਜ ਲਾ ਲਾਂਗੇ, ਕੋਈ ਨਾ।
ਓਏ, ਛੋੜ ਦੇ ਕਿੱਥੇ ਰੁਪਿਆ ਵੀ ਆ ਓਏ।
ਚਾਰਜ
ਆ ਤਾਂ ਤੁਹਾਨੂੰ ਦਊਂ ਮੈਂ 100 ਰੁਪਈਆ, ਇੱਧਰ ਫੜਾ।
ਆਹੋ, ਕਹਿੰਦਾ ਕਰ ਲਾਂਗੇ।
ਕੱਢਾਂਗੇ ਕੱਢਾਂਗੇ, ਤੁਸੀਂ ਟਿਕਣੀ ਨਹੀਂ ਸੀ।
ਓਏ, ਤੇਰੇ ਥੱਪੜ ਮਾਰੂ ਮੈਂ।
ਚਲੋ ਅੱਜ ਆਪਾਂ ਵੀ ਬਹਿੰਦੇ ਇਹਨਾਂ ਦੇ ਨਾਲ।
ਆ ਤੂੰ ਇਹਨੂੰ, ਤੁਸੀਂ ਇਹਨੂੰ ਸੱਦਿਆ ਆਇਓ
ਹੁਣ
ਨਾਲ ਬੈਠੇ ਆ, ਨਾਲ ਬੈਠੇ
ਨਾ ਇਦੋਂ ਬਾਅਦ।
ਹੁਣੇ ਛੱਡੇ ਆਉਣੇ ਆ ਫਿਰ।
ਆ,
ਓਏ ਆ
ਨਾ ਕੋਈ
ਨਾਲ ਬੈਠੇ ਆ,
ਜਾ, ਆਪਾਂ ਛੱਡ ਕੇ, ਓਏ ਹੁਣੇ ਛੱਡਿਆ ਨਾ, ਆ ਜਾ ਆਪਾਂ ਛੱਡ ਕੇ।
ਨਾ, ਛੱਡਿਆ ਆਇਓ। ਓਏ, ਧਿਆਨ ਨਾਲ ਵਗ ਜਾਓ ਜੀ, ਠੀਕ ਹੈ?
ਨਾਲ ਬੈਠੇ ਆ। ਹਾਂ ਹਾਂ, ਧਿਆਨ ਨਾਲ।
ਹਾਂ ਬਸ, ਇਹਦਾ ਬਾਪੂ ਕਿਉਂ ਨਹੀਂ ਆਉਂਦਾ?
ਹਾਂ, ਉਹਦਾ ਬਿਮਾਰ ਹੋ ਰਿਹਾ ਵਿਚਾਰਾ, ਹੋਰ
ਅਸੀਂ ਲਾਉਂਦਾ ਸਾਗਨ ਦੇ ਨਹੀਂ ਆਇਆ ਨਾਲੇ।
ਉਹ ਚਲੋ ਆਪਾਂ ਛੱਡ ਕੇ ਆਵਾਂਗੇ।
ਸ਼ਗਨ ਦੇ ਵੀ ਨਹੀਂ। ਹਾਂ ਆਇਆ,
ਓਏ, ਆਪਾਂ ਛੱਡ ਕੇ ਆਵਾਂਗੇ, ਮੜੀ ਕਰਾਂਗੇ ਮਮਤਾ।
ਆ ਜਾ, ਆਪਾਂ ਛੱਡ ਆਉਂਦੇ ਆ, ਆ ਜਾ।
ਆ ਜਾ, ਆਜੋ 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 ਆਜੋ।
ਛੱਡਿਆ ਉਹ ਜੀ।
ਮਾੜਾ ਜਿਹਾ ਹੌਲੀ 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 ਹੌਲੀ, ਕੋਈ ਨਾ ਕੋਈ ਨਾ, ਇਹਨੂੰ ਫੁੱਲਾਂ ਵਾਂਗੂ ਲੈ ਕੇ ਜਾਵਾਂਗੇ।
ਓਏ, ਹੌਲੀ ਲੈ ਜਾਓ, ਹੌਲੀ।
ਹਾਂ, ਆ ਦੇਖ, ਆ ਦੇਖ। ਮਾਂ ਦੀ ਮਮਤਾ ਹੈ, ਮਾਂ ਦੀ ਮਮਤਾ ਲੈ।
ਲੈ ਆ ਜਾਓ, ਹੌਲੀ ਹੌਲੀ ਆ ਜਾਓ।
ਮਾਂ ਦੀ ਮਮਤਾ ਨੂੰ ਤਾਂ ਲਿਆ ਨਾਲ।
ਆ ਜਾਓ, ਆ ਜਾਓ, ਆ ਜਾਓ, ਹੌਲੀ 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 ਆ ਜਾਓ।
ਪਤਾ ਕਹਿ ਤਾਂ ਬਹੁਤ ਕੁਛ ਸੀ ਬਾਪ ਨੂੰ ਵੀ ਨਾ ਕਰ, ਮੰਨੀ ਨਹੀਂ।
ਹੋਰ
ਇੱਕ ਆਪਣੇ ਵਾਲਾ ਬੁੜਾ, ਇੱਕ ਇਹਨਾਂ ਵਾਲਾ ਬੁੜਾ।
ਚਲ, ਉਹ ਵੀ ਨਹੀਂ ਆਇਆ ਵਿਚਾਰਾ, ਬਿਮਾਰ ਹੋ ਰਿਹਾ।
ਚਲ ਆਪਾਂ ਨੂੰ ਸਕੂਟਰੀ ਮਿਲੀ ਹੈ, ਸਕੂਟਰੀ ਮਿਲੀ ਹੈ ਇਹਨੂੰ।
ਚੱਲ ਆਪਾਂ ਛੱਡ ਆਉਣੇ ਆ।
ਇਹਨੂੰ ਆਪਾਂ ਕਰ ਦਾਂਗੇ ਬਾਰੇ, ਸਕੂਟਰੀ ਰੱਖ ਲਾਂਗੇ। ਕਿਉਂ
ਔਰ ਹੈ ਤਾਂ ਹੈ ਨਹੀਂ ਕਿਤੇ ਸਕੂਟਰੀ
ਕਦੇ ਚਾਬੀ ਤਾਂ ਨਹੀਂ ਦੇ ਬਈ। ਮਾੜੇ ਹੋਈ
ਬਾਹਰ ਆ ਖੜੀ ਆ। ਓਏ, ਇਹ ਤਾਂ ਪੈਕ ਜੀ ਨਹੀਂ ਹੈਗੀ ਉਹ ਇਹਦੇ।
ਉਹ ਨਹੀਂ ਲੱਗਦੀ ਹੈ ਮੈਨੂੰ ਤਾਂ ਇਹ।
ਹਾਂ, ਲੱਗਦੀ ਤਾਂ ਪੁਰਾਣੀ ਜੀ ਹੈ ਹਨਾ।
ਓਏ, ਤਾਂ ਇਹ ਟੁੱਟੀ ਹੋਈ ਮਾੜੀ ਹਿਲਾ ਕੇ ਦੇਖੀਏ ਕਿਤੇ ਹੋਈ ਟੁੱਟੀ ਹੈ।
ਪੈਕ ਨਹੀਂ ਹੈਗੀ ਇਹਦੇ ਯਾਰ, ਲਿਫਾਫੇ ਜਿਹੇ ਤਾਂ ਚੜੇ ਨਹੀਂ ਹੋਏ ਜਿਵੇਂ ਆਪਾਂ ਸ਼ੋਰੂਮ ਚੋਂ ਲਿਆਉਂਦੇ ਹੁੰਦੇ ਆ ਹਨਾ।
ਹਾਂ, ਤੇ ਚਲੋ ਉਹ ਹੈਗੀ ਤੇ ਸੈੱਟ ਰੇਸ ਵੀ ਕੰਮ ਕਰਦੀ ਨੂੰ।
ਡੈਂਟ ਜੇ ਵੀ ਪੈ ਰਹੇ ਨੇ। ਐਦਾਂ ਕਰਦੀ ਆ ਜਾਂ ਫਿਰ ਆਪਾਂ ਛੱਡ ਆਉਂਦੇ ਆ।
ਹੈ?
ਕਿੱਥੇ ਬਿਠਾਈਏ ਇਹਨੂੰ?
ਵਿਚਾਲੇ ਬਿਠਾ ਲਾ, ਹੋਰ ਕੋਈ ਔਰ ਇਹਨੂੰ ਬਿਠਾ ਲਾ, ਨਹੀਂ ਬਾਹਰ ਨੱਟ ਤੇ।
ਆਜੋ ਆਜੋ। ਓਏ ਆਜੋ, ਬੈਠੀ ਲੈ ਤੇ ਮੈਂ ਨਾਲ ਜੱਫੇ ਪਈ ਜਾਂਦੀ ਯਾਰ।
ਉਹਨੇ ਬਾਹਰ ਨੱਟ ਤੇ ਬਿਠਾ ਦਾਨੇ ਆ ਮੂਰੇ।
ਬੈਠੋ।
ਉਰੇ ਨਹੀਂ, ਬਾਹਰ ਨੱਟ ਤੇ ਆ ਜਾ। ਹੈ? ਬਾਹਰ ਨੱਟ ਤੇ ਉਹ ਸਾਲ ਚੱਕਦੀ ਆ ਓਏ, ਆਵੇ ਉਹ ਸਾਲਾਂ ਚੱਕਦੀ ਆ ਹੁਣ।
ਗਵਰਨਮੈਂਟ ਤੇ ਨਹੀਂ ਬਾਲਾ ਹੋ ਜਾਊਗਾ। ਓਏ ਵੀ ਨਾ ਤੋੜ ਦੇ, ਆਜੋ ਬੈਠੋ ਬੈਠੋ।
ਬਾਹਰ ਨੱਟ ਤੇ ਬਿਠਾ ਦਾਨੇ ਆ।
ਨਾ ਨਾ, ਬੈਠੋ ਤੁਸੀਂ।
ਬਹਿ ਜਾ ਲੈ।
ਉਰੇ ਬਿਠਾਉਂਦੇ ਆ।
ਹਾਂ, ਵੈਰੀ ਗੁੱਡ।
ਅੱਗਾ ਦੇਖਦੀ ਸੀ।
ਉਹ ਦੇਖੀ। ਹੈਗਾ।
ਬੈਠ ਗਈ, ਬੈਠ ਗਈ, ਚੱਕ ਦੇ।
ਛੱਡ ਆਇਆ ਉਹ ਲੈ ਉਹਨੂੰ ਤਾਂ।
ਹਾਂ।
ਉਹ ਗੱਡੀ ਵਧੀਆ ਹਨਾ ਆਪਣੀ।
ਹਾਂ, ਓਏ ਦੇਖੀ, ਹੁਣ ਆਪਾਂ ਇਹਦੇ ਝੂਟੇ ਦਿੰਨੇ ਆ ਓਏ।
ਝੂਟੇ ਆਪਾਂ ਇਹਨੂੰ ਖੜ ਜਾ, ਮੈਂ ਉਹਦੀ ਬਿੱਲੀ ਬਿੱਲੀ ਨਾ ਬਿਠਾ ਲਈਏ।
ਆ ਬਿੱਲੀ ਬਿੱਲੀ, ਮੈਂ ਪਿੱਛੇ ਨੂੰ ਕਰ ਦਿੰਦਾ ਬਿੱਲੀ ਦਾ।
ਇਹ ਬਿੱਲੀ ਨਹੀਂ ਵੱਜਦੀ ਇਹਦੇ ਕੰਜਰ ਦੇ ਦੀ ਹਨਾ।
ਓਏ ਚੱਲ ਛਾਲ ਇੱਕ ਰਫਤ ਬ੍ਰੇਕ ਦੱਬਦੀ ਯਾਰ।
ਹਾਂ, ਵਧੀਆ ਉਹ ਕਰਦੀ ਆ ਉਹ ਇਹ ਤਾਂ।
ਗੋਟਾ ਨਾਈਸ ਹੈ, ਨਾਈਸ ਹੈ, ਨੰਬਰ 1।
ਇਹ ਬਿੱਲੀ ਨਹੀਂ ਮਾਰਦੀ ਹਜੇ।
ਹਾਂ।
ਆਪਾਂ ਐਵੇਂ ਹੀ ਕਰਦੇ ਆ, ਇਹਦਾ ਗੇੜਾ ਦੇ ਕੇ ਆਉਂਦੇ ਹਾਂ।
ਹਾਂ, ਹਮਾਰੇ ਸਟੰਟ ਵੀ ਕਰਾਂਗੇ।
ਹਨਾ? ਆ ਦੇ ਭੱਜਦੀ ਆ ਉਹ, ਨਾਲੇ ਉਰੇ ਲੱਤ ਧਰ ਕੇ ਚਲਾ ਲੂੰਗਾ ਇਹ। ਹਲੇ ਉਹ ਬੋਲ ਜਗਾ।
ਆ ਦੇਖੀ ਦੇਖ।
ਬਸ ਕੁਛ ਬੋਲਣਾ ਇਹਨੂੰ ਫਾੜ ਕੇ ਕਰ ਦੂੰਗਾ। ਵਧੀਆ ਉਹ ਜੋੜਿਆ ਨੂੰ ਤਾਂ।
ਓਏ ਬਹੁਤ ਸੋਹਣੀ ਹੈ।
ਬਹੁਤ ਹਨਾ ਵਧੀਆ ਇਹਦਾ।
ਹਾਂ।
ਇਹਦਾ ਤੇਲ ਮੁੱਕ ਗਿਆ ਹੋਣਾ।
ਓਏ ਇਹ ਤਾਂ ਬੈਟਰੀ ਵਾਲੀ ਹੈ, ਤੇਲ ਵਾਲੀ ਨਹੀਂ ਹੈਗੀ ਇਹ।
ਬੈਟਰੀ ਤਾਂ ਹੁੰਦੀ ਹੈਗੀ ਹਨਾ।
ਬੈਟਰੀ ਵਾਲੀ ਹੋਆ ਹੈ। ਐਂ ਕਰਦੇ ਦੇ ਇੰਜਣ ਆਪਾਂ, ਤੂੰ ਆਪਦੇ ਆਟੋ ਰਿਕਸ਼ਾ ਜਾ ਫਿੱਟ ਕਰ ਲਈ ਨਾ।
ਬੈਟਰੀ ਵਾਲੀ ਹੈ। ਇਹ ਐ ਨਾ ਕਰੀਏ ਬਾਬੇ ਦੇ ਇੰਜਣ 'ਚ ਪੱਖਾ ਹੋਊਗਾ, ਪੱਖਾ ਨਾ ਖੋਲ ਕੇ ਲਾ ਲਈ ਆਪਾਂ ਘਰੇ।
ਨਾਲੇ ਤੇਲ ਵਾਲਾ ਬਸ। ਓਏ ਹਾਂ, ਨਾਲੇ ਕੀ ਹੈ ਨਾ, ਮੇਰੀ ਗੱਲ ਸੁਣ।
ਹਨਾ? ਟੇਬਲ ਫੈਨ
ਓਏ ਤੂੰ ਆਹ ਬੈਟਰੀ ਵਾਲਾ ਵੀ ਆਟੋ ਰਿਕਸ਼ਾ ਪਾ ਹੋਇਆ, ਨਾਲੇ ਤੇਲ ਵਾਲਾ। ਤੇਲ ਵਾਲਾ ਤਾਂ ਹੋ ਗਈ, ਤੂੰ ਤੇਲ ਵਾਲਾ ਲੈ ਲੈ, ਵਿੱਚ ਆਹ ਬੈਟਰੀ ਲਾ ਲਾਂਗੇ ਆਪਾਂ।
ਵਿੱਚ ਬੈਟਰੀ ਨਾ ਤੇਲ ਮੁੱਕ ਜਾ ਕਰੂ, ਬੈਟਰੀ ਤੇ ਬੈਟਰੀ ਵਾਲਾ ਪਲੱਗ ਪਾ ਦਿਆ ਕਰਾਂਗੇ ਹਨਾ।
ਹਾਂ, ਬੈਟਰੀ। ਹਾਂ ਹਾਂ।
ਐਂ ਕਰਦੇ ਬਾਪੂ ਨੂੰ ਦੱਸ ਦਿੰਦੇ।
ਆ ਦੇਖ, ਮੈਂ ਚਲਾ ਕੇ ਦੇਖਾਂ।
ਖੜ ਜਾ ਓਏ, ਬਾਲਾ ਨਾ ਉਹ ਕਰ। ਐਂ ਕਰਦੇ ਬਾਪੂ ਨੂੰ, ਉਹ ਤੈਨੂੰ ਆਉਂਦੀ ਨਹੀਂ ਹੈਗੀ।
ਓਏ ਆਂਦੀ ਆ।
ਦੱਸ ਦਿੰਨੇ। ਉਹ ਖੜਾ ਦੇ ਉਰੀ, ਟੁੱਟ ਜੂਗੀ ਫੇਰ ਕਹਿੰਦਾ ਦਾਜ ਵਾਲੀ ਆ, ਜੇ ਕੋਈ ਚੱਕ ਕੇ ਲੈ ਗਿਆ ਕਿਹੜਾ ਉਹ। ਆਪਾਂ ਬਾਪੂ ਨੂੰ ਦੱਸ ਦਿੰਦੇ ਹਾਂ। ਚਲ ਆ ਜਾ, ਆਪਣੇ ਬਾਪੂ ਨੂੰ ਦੱਸ ਦਿੰਨੇ ਆ ਵੀ ਆ ਗਿਆ, ਉਹਨੂੰ ਛੱਡ ਕੇ।
ਹਾਂ ਹਾਂ, ਆਹ ਗੱਲ ਵਧੀਆ, ਉਹਨੇ ਸਕੂਟਰੀ ਦੇਤੀ ਹੈ ਨਾ।
ਹੋਰ ਹੁਣ ਅਸੀਂ ਦੱਬੀ ਫਿਰੀ ਜਾਇਆ ਕਰਾਂਗੇ, ਬਸ ਥੋੜੇ ਕੁ ਦਿਨਾਂ ਨੂੰ ਵਿਆਹ ਹੋ ਜਾਊਗਾ ਹੋਰ।
ਹਾਂ, ਨਾਲੇ ਓਏ ਐਂ ਕਰੀ, ਐ ਕੀ ਕਹਿੰਦੇ ਨੇ, ਇਹ ਚ ਆਪਾਂ ਜਿਹੜੀ ਉਹ ਬੈਟਰੀ ਜੀ ਉਹ ਤਾਂ ਪਟਾ ਦੇਂਗੇ ਤੇ ਤੂੰ ਆਪ ਰੱਖ ਲੈ।
ਹਾਂ।
ਓ ਮੇਰਾ ਵਿਆਹ ਹੋਊਗਾ, ਓ ਮੇਰਾ ਵਿਆਹ ਹੋਊਗਾ, ਓ ਮੇਰਾ ਵਿਆਹ
ਬਾਪੂ, ਇਹਦਾ ਸੁਪਨੇ ਵੀ
ਉਹ ਫਫੜਾ।
ਹੋਊਗਾ।
ਵਿਆਹ ਦੇ ਲਈ ਜਾਂਦਾ।
ਹਾਂ, ਰਾਮੀ ਹੈ ਇਹ।
ਕੀ ਆ ਓਏ?
ਓਏ ਖੜਾ ਹੋ।
ਰਾਮੀ ਹੈ।
ਅੜ ਜਾਓ।
ਨਾ ਸੁਪਨਾ ਵੀ ਵਿਆਹ ਦੇ ਲਈ ਅੰਨਾ ਹੁਆ ਹੈ।
ਹਾਂ, ਰਾਮੀ ਹੈ, ਰਾਮੀ ਆ।
ਹੋਰ ਮੇਰਾ ਵਿਆਹ ਹੈ।
ਹੋਰ ਅਸੀਂ ਕਹਿੰਦੇ ਅਸੀਂ ਛੱਡਿਆ ਨਸ਼ਾ ਨੂੰ।
ਹਾਂ
ਸਕੂਟਰੀ ਵਧੀਆ ਚੱਲਦੀ ਆ ਉਹ।
ਹਾਂ,
ਹਾਂ, ਵਧੀਆ ਚੱਲਦੀ ਆ, ਲਾਲ ਜਿਹੇ ਰੰਗ ਦੀ ਹੈਗੀ।
ਕਹੀ ਜੀ ਹੈ।
ਗਰਲਫ੍ਰੈਂਡ ਤਾਂ ਵਧੀਆ ਹੈ।
ਹੈਂ, ਸਕੂਟਰੀ
ਗੱਲ ਅੱਛਾ, ਸਕੂਟਰ ਵਧੀਆ ਹੈ।
ਸਕੂਟਰੀ ਤਾਂ ਵਧੀਆ ਲਾਲ ਜਿਹੇ ਰੰਗ ਦੀ, ਬਿੱਲੀ ਨਹੀਂ ਮਾਰ ਰਹੀ ਯਾਰ ਹਜੇ।
ਹਾਂ,
ਲੈ, ਬਿੱਲੀ ਕਾਹਤੋਂ ਮਰਾਉਣੀ ਆ? ਤੁਸੀਂ ਜਾਨਵਰ ਮਾਰਨ ਨੂੰ ਫਿਰਦੇ ਹੋ ਯਾਰ।
ਉਹ ਬਿੱਲੀ ਨਾ ਮੈਂ ਜਦ ਆਪਾਂ ਰੇਸ ਦਿੰਨੇ ਨਾ,
ਓਏ ਇਹਨੂੰ ਉਹ ਪਤਾ ਨਹੀਂ ਬਿੱਲੀ ਕੀ ਹੁੰਦੀ ਹੈ, ਇਹਨੂੰ ਦੱਸ ਦੇ।
ਇਹ ਬਿੱਲੀ ਨਾ ਜਦ ਯਾਰ ਆਪਾਂ ਹਨਾ ਚਲਾਉਂਦੇ ਹਾਂ ਸਕੂਟਰੀ, ਮੂਹਰੋਂ ਨਹੀਂ ਖੜੀ ਹੁੰਦੀ ਉਹ। ਪਤਾ ਨਹੀਂ ਉਹ 'ਚ ਕੀ ਹੈ, ਆਪਾਂ ਸਰਵਿਸ ਕਰਾ ਕੇ ਲਿਆਉਣਾ ਉਹਦੀ, ਮੂਹਰੋਂ ਨਹੀਂ ਖੜੀ ਹੋ ਰਹੀ, ਬਿੱਲੀ ਨਹੀਂ ਮਾਰ
ਮੂਹਰੋਂ ਕਾਹਤੋਂ ਖੜੀ ਕਰਨੀ ਐ?
ਪੁਰਾਣੀ ਵੇਚੀ ਯਾਰ, ਇੱਕ ਹੋਰ ਮੰਗਾਉਣੇ ਨਵੀਂ।
ਰਹੀ। ਹੋਰ ਯਾਰ ਉਹ ਬਿੱਲੀ ਨਹੀਂ ਮਾਰ ਰਹੀ।
ਆਏ ਕਿ ਉਹ ਆਰਡਰ ਕਰਦੇ ਹੋ ਉੱਥੋਂ ਤੁਸੀਂ? ਅਗਲੇ ਨੇ ਇੱਕ ਸਕੂਟਰੀ ਮਸਾਂ ਦਿੱਤੀ ਐ।
ਮੇਰੇ ਕੋਲ ਸੁਣੋ,
ਨਾ ਉਹ ਤਾਂ ਵਧੀਆ, ਪਰ ਬਿੱਲੀ ਨਹੀਂ ਮਾਰਦੀ, ਸਰਵਿਸ ਕਰਾਵਾਂਗੇ ਫਿਰ ਮਾਰਨ ਲੱਗੂਗੀ।
ਮੇਨ ਕੰਮ ਤਾਂ ਹੈ ਅਸੀਂ ਜਿਹੜੇ ਪੈਸੇ ਨਹੀਂ ਦਿੱਤੇ ਸ਼ਗਨ ਨੂੰ
ਹਾਂ।
ਹਾਂ,
200-200 ਦੇ ਅਸਲੀ ਨੋਟ ਤੇ ਸਾਨੂੰ ਉਹਦੇ ਕਿਹਾ ਸੀ ਵੀ ਸਾਨੂੰ ਅਸੀਂ ਕਿਸੇ ਤੋਂ ਮੰਗ ਕੇ ਲੈ ਕੇ ਆਏ ਵੀ ਸਾਨੂੰ ਪੈਸੇ ਦੇ ਦਿਓ, ਲਓ ਹੁਣ ਦੇ ਦਿਓ ਸਾਨੂੰ ਪੈਸੇ।
ਮੈਂ ਮੂਣੀ ਉਹ ਤਾਂ ਮੈਂ ਆਪਦੀ ਘਰ ਵਾਲੀ ਨੂੰ ਦੇ ਦੇ।
ਹਾਂ ਬਈ, ਸਾਡੇ ਪੈ ਆਏ ਕਿਵੇਂ ਨਹੀਂ ਵਾ
ਹਾਂ,
ਲੈ,
ਹੱਸਦਾ ਆ ਕੀ ਆ ਬਈ, ਸਾਡਾ ਤਾਂ ਉਹ ਕਰ ਬਈ, ਸਾਡੇ ਤਾਂ ਪੈਸੇ ਮੋੜ ਚਾਂਬਲ ਜੀ ਨਾ
ਉਹ ਫਿਰ ਮੇਰੀ ਘਰ ਵਾਲੀ ਨੂੰ ਦੇ ਦੇ ਉਹ ਤਾਂ ਮੈਂ।
ਸਾਨੂੰ ਨਹੀਂ ਪਤਾ ਫੁੱਫੜੀ,
ਉਰੇ, ਤੈਨੂੰ ਗੱਲ ਦੱਸਤੀ।
ਉਹ ਮੈਂ ਯਾਰ ਤੁਹਾਨੇ ਉਹਨੂੰ ਸ਼ਗਨ ਪਾਇਆ ਸੀ, ਉਹ ਅਗਲੇ ਦੇ ਹੈਗੇ, ਅਗਲੀ ਲੈ ਗਈ।
ਪੈਸੇ ਮੋੜ ਦੋ, ਪੈਸੇ ਮੋੜ ਦੋ, ਨਹੀਂ ਸਰਵਿਸ ਹੋਊ।
ਹਾਂ ਬਈ।
ਮੈਨੂੰ ਕਿਹੜਾ ਤੁਹਾਨੇ ਸ਼ਗਨ ਪਾਇਆ ਸੀ?
ਕੀ ਹੁਆ ਬਈ, ਸਾਡੇ ਪੈਸੇ ਮੋੜ, ਤੈਨੂੰ ਗੱਲ ਦੱਸਤੀ, ਉਹਦਾ ਥਾਪੜੇ ਵੀ ਲਾਵਾਂਗੇ ਤੇਰੇ।
ਹਾਂ
ਨਾ, ਤੁਹਾਨੇ ਸ਼ਗਨ ਕਿਹਨੂੰ ਪਾਇਆ ਸੀ? ਦੱਸੀ, ਦੱਸ।
ਜੀ, ਆਹ ਗਰਲਫ੍ਰੈਂਡ ਨੂੰ।
ਸਾਡੀ ਦੋਸਤ ਨੂੰ।
ਉਹ ਤੁਹਾਡੀ ਮਾਂ ਹੈ ਉਹ।
ਆਏ ਕਿਵੇਂ ਕੀ ਚਾਦਰੇ ਦਾ ਪੈਰਾਸੂਟ ਬਣਾ ਦੂੰ ਜੇ ਮਾਂ ਕੇ
ਮਾਂ ਨੂੰ ਨਾ ਕਹਿੰਦੀ
ਇਹਦਾ ਆਹ ਪੈਰਾਸ਼ੂਟ ਕੀ ਕਹਿਣਾ ਤੂੰ?
ਅੱਗੇ ਤੋਂ। ਪੈਰਾਸੂਟ ਬਣਾ
ਪੈਰਾਸ਼ੂਟ ਕੀ
ਫੁੱਫੜੀ,
ਦੂੰ ਤੇਰੇ ਚਾਦਰੇ ਦੇ ਦਾ, ਉਰੇ
ਕੀ
ਗਰਲਫ੍ਰੈਂਡ ਹੈ
ਤੂੰ ਐ ਲੌਂਕਦਾ ਆਏਗਾ।
ਹੁੰਦਾ ਹੈ?
ਹਾਂ, ਸਾਡੀ ਗਰਲਫ੍ਰੈਂਡ ਆ ਉਹ ਸਾਡੀ।
ਇੱਥੇ ਕਿਵੇਂ ਲੰਕੂ ਐ?
ਮਾਂ ਨਾ ਕਹਿੰਦਾ, ਸਾਡੀ ਗਰਲਫ੍ਰੈਂਡ ਹੈ।
ਹਾਂ ਹਾਂ ਹਾਂ, ਮੱਕ ਫਾੜ ਤੇ ਮੇਰੀ ਮਾਂ ਨੂੰ ਨਾ ਕਹਿ ਦੇ ਕਿਤੇ।
ਜੇ ਮਾਂ ਕਹਿੰਦੇ ਨਾ ਆਹ ਸਾਡੀ ਗਰਲਫ੍ਰੈਂਡ ਹੈ ਸਾਡੀ।
ਕੰਜਰ ਦਾ ਫੜਿਆ ਹੋਇਆ ਬੰਦਾ, ਸਾਡੇ ਪੈਸੇ
ਹਾਂ,
ਓਏ, ਉਹ ਤਾਂ ਲੈ ਗਈ ਯਾਰ,
ਮੋੜੂਗਾ ਨਹੀਂ ਉਹਦੇ ਚੱਕ ਡੰਡ ਮਾੜੀ ਜੀ।
ਓਏ ਆਦੀ ਗਰਲਫ੍ਰੈਂਡ ਨੇ ਦਿੱਤੇ ਨੇ ਆਪਾਂ ਨੇ ਪੈਸੇ।
ਹਾਂ, ਉਹਨੂੰ ਦਿੱਤੇ ਸੀਗੇ।
ਹਾਂ,
ਉਹ ਤਾਂ ਅਗਲੀ ਲੈ ਗਈ ਹੁਣ।
ਚੱਲ ਕੋਈ ਨਾ, ਨਾ ਮੋੜ, ਜਿਹੜਾ 200 ਤੈਨੂੰ ਪਾਏ ਤੇ ਇੱਕ ਨੋਟ ਉਹਦਾ ਵੀ ਮੋੜ।
ਮੈਨੂੰ ਤਾਂ ਪਾਇਆ ਨਹੀਂ।
ਪਾਇਆ ਨੀ ਤੈਨੂੰ? ਪਾਇਆ ਨੀ?
ਨਾ ਨਾ।
ਕੋਈ ਆਪਾਂ ਨੇ ਤਾਂ ਪਾਈ ਨਹੀਂ, ਆਪਾਂ ਤਾਂ ਉਹਦੇ ਚੁੰਨੀ ਐਂ ਕਰੀ ਗਏ, ਕਦੇ ਮਿੱਠੀਆਂ ਕਰ ਲਿਆ ਕਰੀਏ।
ਹਾਂ, ਪਰ ਇਹਨੂੰ ਨੀ ਪਾਇਆ। ਚੱਲ ਬਈ, ਤੈਨੂੰ ਨੀ ਪਾਇਆ ਹੈਗਾ, ਚੱਲ ਉਹਦੇ ਵਾਲੇ
ਹਾਂ, ਤੈਨੂੰ ਨੀ ਪਾਏ।
ਹਾਂ,
ਤੂੰ ਆਈ ਕਿਉਂ ਗਈ ਸਾਨੂੰ?
ਵੀ ਤੂੰ ਮੋੜ।
ਮੈਨੂੰ ਨਹੀਂ ਮੋੜਦਾ, ਅਗਲੀ ਤੋਂ ਮੁੜਾ ਲਿਓ ਤੁਸੀਂ ਫਿਰ।
ਕਿਉਂ ਖਸਮ ਤਾਂ ਤੂੰ ਆ ਉਹਦਾ।
ਹਾਂ,
ਲੈ, ਅਗਲੇ ਨੂੰ ਤੁਹਾਨੇ ਸ਼ਗਨ ਪਾਇਆ ਤੇ ਅਗਲਾ ਆਪਦੀ ਸਮਾਨ ਲਿਆਊਗੀ ਪੈਸਿਆਂ ਦਾ।
ਅਗਲੀ ਕਿਆ ਤੇਰੀ ਘਰ
ਸੂਟਾਂ ਵੇਲੇ ਦਾ,
ਆ ਮੇਰੀ ਘਰ ਵਾਲੀ ਲਿਆਊ ਸਮਾਨ।
ਵਾਲੀ ਕਹੇਗੀ ਉਹ।
ਸੂਟਾਂ ਵੇਲੇ ਦਾ ਆ ਲੈ ਲਈ ਤੁਹਾਡੇ ਵਾਸਤੇ 10,000,
ਹਾਂ ਹਾਂ, ਉਹ ਕਿੱਥੋਂ ਆਈ
ਉਹ ਤਾਂ ਫਿਰ ਮੈਂ ਲਿਆਇਆ,
9,000 ਵਾਲਾ,
ਸੀ? ਉਹ ਕਿੱਥੋਂ ਆਈ ਸੀ?
ਉਹ ਤਾਂ ਇਦੋਂ ਪਹਿਲਾਂ ਲਿਆਇਆ ਯਾਰ।
8,000 ਵਾਲਾ, 7,000 ਵਾਲਾ।
ਫੜਿਆ ਹੋਇਆ ਮਲੰਗ।
ਹਾਂ
ਉਹ ਤਾਂ ਮੈਂ 15,000 ਲਾ ਕੇ ਆਇਆ।
ਤੇ ਮੈਨੂੰ ਤਾਂ ਲੈ ਦੇਖ ਲੈ, 10-10 ਹਜ਼ਾਰ ਵਾਲੇ ਸੂਟ ਲਿਆ ਕੇ ਦੇ ਤੇ ਆਪਾਂ ਨੂੰ ਕੁਛ ਵੀ ਨੀ ਖਾਣਾ ਐ ਨੀ ਸਰਦਾ, ਜਾਂ ਸੌਦਾ ਲੈਣਾ 20-20 ਰੁਪਏ ਦਾ ਭੁਜੀਏ ਦਾ ਪੈਕਟ ਲਈ ਜਾਂਦਾ।
ਹਾਂ, ਮੇਰੀ ਗੱਲ ਸੁਣੋ, ਅਸੀਂ ਤਾਂ ਬਾਕੀ ਜ਼ਰੂਰੀ ਕੰਮ ਤਾਂ ਆਏ ਆਏ ਸੀ। ਉਹ ਜਿਹੜੀ ਸਕੂਟਰੀ ਹੈਗੀ, ਸਾਨੂੰ ਜਿਹੜਾ ਬਿਜ਼ਨਸ ਨਹੀਂ ਖੋਲਣਾ ਆਟੋ ਰਿਕਸ਼ੇ ਵਾਲਾ।
ਹਾਂ, ਤੁਹਾਨੇ
ਹਾਂ, ਆਟੋ
ਜਾਂ ਟਰੱਕਸੀ ਵਾਲਾ।
ਖੋਲਣਾ ਰਿਕਸ਼ਾ, ਪਤਾ ਹੈ ਮੈਨੂੰ।
ਆਟੋ ਅਸੀਂ ਐਵੇਂ ਕਹਿੰਦੇ ਸੀ।
ਆਏ ਕਹਿੰਦੇ ਆ ਜਿਹੜਾ ਇਹਦਾ ਆਟੋ ਰਿਕਸ਼ਾ ਕਨਫਿਊਜ਼ ਹੋ ਰਿਹਾ, ਮੈਂ ਤੇਲ ਵਾਲਾ ਲਵਾਂ ਕਿ ਬੈਟਰੀ ਵਾਲਾ। ਤੇਲ ਵਾਲਾ ਲੈ ਲੂਗਾ। ਆਹ ਸਕੂਟਰੀ ਹੈਗੀ ਬੈਟਰੀ ਵਾਲੀ, ਇਹਦੇ ਲਈ ਬੈਟਰੀ ਉਹ ਰਿਕਸ਼ੇ 'ਚ ਫਿੱਟ ਕਰ ਦਾਂਗੇ, ਨਾਲੇ ਤੇਲ ਵਾਲਾ ਸਕੂਟਰ ਜੋ।
ਹੋਰ ਜਾਂ ਤੇਲ ਮੁੱਕ ਜਾ ਕਰੂ, ਬੈਟਰੀ ਵਾਲਾ ਪਲੱਗ ਪਾ ਲਿਆ ਕਰਾਂਗੇ, ਬੈਟਰੀ ਮੁੱਕ ਜਾ ਕਰੂ, ਤੇਲ ਵਾਲਾ ਪਲੱਗ ਪਾ ਲਿਆ ਕਰਾਂਗੇ।
ਹਾਂ ਹਾਂ, ਜਿਹੜਾ ਚ ਪੱਖਾ ਨਹੀਂ ਹੁੰਦਾ ਉਹ ਮੈਂ ਆਪਦੀ ਟਰੱਕਸੀ 'ਚ ਲਵਾਉਂਗਾ, ਉਹ ਜੋ ਵਿੱਚੋਂ ਕੱਢ ਕੇ ਇੰਜਨ ਜਾ ਖੋਲ ਕੇ ਪੱਖਾ।
ਉਹ ਤੁਹਾਨੂੰ ਕੁਛ ਨਹੀਂ ਆਉਂਦਾ ਉਹ ਚਲਾਉਣਾ, ਮਲੰਗ।
ਹਾਂ ਓਏ, ਮੇਰੀ ਗੱਲ ਸੁਣ, ਐਵੇਂ ਕਰਾਂਗੇ, ਉਹ ਤੋਂ ਹਨਾ ਆਪਾਂ ਸਰਵਿਸ ਕਰਾ ਲੈਨੇ ਆਂਗੇ ਆਪਣੇ ਪਿੰਡੋਂ ਹੀ, ਇਹਦਾ ਡੁੱਲੀ ਨਹੀਂ ਮਾਰ ਰਹੀ ਉਹ।
ਨਾ ਆਹ ਪਲਾਸਟਿਕ ਉਹ ਵੇਚ ਦਾਂਗੇ।
ਓਏ ਹਜੇ ਕੱਲ ਅੱਜ ਤਾਂ ਲਿਆਤੀ ਆ ਹਜੇ।
ਜਿਹੜੇ ਇਹਦੇ ਦੋ ਟਾਇਰ ਨਹੀਂ ਹੈਗੇ, ਇੱਕ ਤਾਂ ਮੈਂ ਉਹਦੀ ਟਰੈਕਸੀ ਦੇ ਪਿੱਛੇ ਲਵਾ ਲਊ, ਇੱਕ ਇਹ ਆਪਦੇ ਆਟੋ ਰਿਕਸ਼ੇ ਪਿੱਛੇ ਲਾ ਲੂਗਾ।
ਵੇਚ ਦੋ ਉਹਨੂੰ ਜਲਦੀ ਨੂੰ, ਵੇਚ ਦੋ, ਖੋਲ ਦੋ ਉਹਨੂੰ ਸਾਰੀ ਨੂੰ।
ਨਾ ਆਪਦੇ
ਖੋਲਾਂਗੇ ਹਈ, ਖੋਲਦੇ ਆ।
ਹਾਂ, ਆਪਦੇ ਜੂਸ ਚ ਲਵਾਂਗੇ, ਉਹ ਹਲੇ ਖੋਲਾਂਗੇ।
ਹਾਂ, ਲੈ ਉਹ ਬਈ ਸਾਡੇ ਪੈਸੇ ਮੋੜਦੀ ਉਹ ਤੋਂ ਲੈ ਕੇ, ਭਾਵੇਂ ਆਪਦਾ ਤੇਰੇ ਤੋਂ ਲਿਆ ਕੇ ਮੋੜੀ, ਸਾਨੂੰ ਸਾਡੇ ਪੈਸੇ ਮੋੜਦੀ, ਤੈਨੂੰ ਗੱਲ ਦੱਸਤੀ।
ਓਏ ਉਹ ਨੀ ਹੁਣ ਮੁੜਦੇ ਹੈਗੇ, ਉਹ ਨੀ ਮੁੜਦੇ।
ਮੈਂ ਤਾਂ ਇਹ ਕਰਾਂ।
ਓਏ ਉਹ ਤਾਂ ਮੜਾ ਲਿਓ ਯਾਰ।
ਸਾਡਾ ਪੂਰੀ ਆ ਗਈ ਸਕੂਟਰੀ ਚਲਾਉਣੀ।
ਕੋਈ ਨਾ, ਮੈਨੂੰ ਵੀ ਸਿਖਾ ਦਿਓ ਫਿਰ ਤੁਸੀਂ।
ਮੈਂ ਤਾਂ ਇਹ ਕਹਿ ਰਿਹਾ,
ਤੂੰ ਤਾਂ ਕੀ ਕਰੇਗਾ ਸਿੱਖ ਕੇ?
ਫਿਰ ਮੈਂ ਉਹਨੂੰ ਛੱਡ ਕੇ ਆਇਆ ਕਰੂੰਗਾ ਉੱਥੇ ਪੇਕੀ ਮੁਕੀ।
ਇਹ ਸਾਨੂੰ ਤਾਂ ਸਕੂਟਰੀ ਖੋਲਣੀ ਹੈ, ਸਾਨੂੰ ਤਾਂ ਸਾਰਾ ਕੁਝ ਕੱਢਣਾ ਹੈ, ਸਾਨੂੰ ਤਾਂ ਬੈਟਰੀ ਵੀ
ਤੂੰ ਨਹੀਂ, ਤੈਨੂੰ ਨਹੀਂ ਸਿਖਾਉਂਦੇ ਸਕੂਲੇ ਹੈਗੇ ਬਈ।
ਉਹਦਾ ਨਾ ਕੁਛ ਕੱਢ ਦਿਓ, ਉਹਨੇ ਮੈਨੂੰ ਦਾਜ
ਕੱਢਣੀ ਹੈ। ਲੈ
ਚੱਲ ਨਹੀਂ ਕਰਦੇ ਹਨਾ ਬਈ, ਤੈਨੂੰ ਤੂੰ ਨਹੀਂ ਸਿੱਖ ਸਕਦਾ ਤੇ ਤੂੰ ਹੈ ਨਹੀਂ, ਤੂੰ ਸਿੱਖ ਨਹੀਂ ਸਕਦਾ।
ਚ ਦਿੱਤੀ ਦੀ, ਤੁਹਾਡੇ ਵਾਸਤੇ ਨੀ ਹੈਗੀ ਹੋਰ ਸਕੂਟਰੀ।
ਅੱਜ ਤਾਂ ਹੈਗਾ ਸਾਡੀ ਗਰਲਫ੍ਰੈਂਡ ਨੂੰ ਲੈ ਕੇ ਜਾਣੀ ਸਕੂਟਰੀ ਤੇ।
ਕਿੰਨੀ ਕੁ ਭਾਰੀ ਆ ਉਹ?
ਥੋੜੀ ਜਿਹੀ ਆ, ਹੌਲੀ ਜਿਹੀ ਉਹ ਤਾਂ।
ਉੱਪਰ ਆ ਤੁਸੀਂ ਕੀ ਕਰੋਗੇ?
ਹਾਂ ਚਲਾ ਲੂੰ ਮੈਂ ਤਾਂ। ਆ ਦੇ ਆ ਇੱਕ ਪਾਸੇ ਇਧਰੋਂ ਆ, ਇਹਦੇ ਨਾਲ ਫੜ ਲਿਆ ਕਰੂੰਗਾ ਐਵੇਂ ਥੱਲੇ ਨੂੰ।
ਤੂੰ ਕਰ ਜਾ
ਆ ਤੁਸੀਂ ਕੀ ਕਰੋਗੇ ਸਕੂਟਰੀ ਸਿੱਖ ਕੇ? ਆ ਦੇਖੋ, ਤੁਹਾਡੀ ਘਰ ਜਾਣੀ ਕਿ ਸਾਡੀ ਗਰਲਫ੍ਰੈਂਡ ਨੂੰ ਹਨਾ, ਅਸੀਂ ਆਪ ਲੈ ਕੇ ਕਰਾਂਗੇ ਬਿਠਾ ਕੇ।
ਆ ਕੀ ਗਾ ਫਰੈਂਡ ਫਰੰਡ ਕੀ ਕਹੀ ਜਾਂਦਾ ਇਹ?
ਵੀ ਸਾਡੀ ਇਹ ਭੈਣ ਹੈ ਹੁਣ।
ਉਹ ਮਨ ਮਾਰ
ਆ ਮੈਨੂੰ ਉਹ ਸਿਖਾ ਕੇ ਲਿਆਇਓ ਸਕੂਟਰੀ, ਠੀਕ ਆ?
ਵੀ ਤੈਨੂੰ ਤੂੰ ਨਹੀਂ ਸਿੱਖ ਸੁੱਖ ਸਕਦਾ ਬਈ।
ਉਹ ਸਿੱਖੂਗਾ, ਚੱਲ ਕੋਈ ਨਾ ਸਿੱਖ ਕੇ ਦੇਖ ਲਾਂਗੇ।
ਜੇ ਡਿੱਗ ਗਿਆ।
ਸਿੱਖ ਗਿਆ ਮੈਂ, ਕੋਈ ਨਾ ਮੈਂ ਡਿੱਗੂ,
ਨਹੀਂ, ਤੈਨੂੰ ਵੀ ਜੇ ਤੂੰ ਡਿੱਗ ਪਿਆ ਤੈਨੂੰ ਸਾਂਭੂ ਕੌਣ ਉਰੇ?
ਹਾਂ,
ਉਹੀ ਸਾਂਭਲੂ ਮੇਰੀ ਘਰ ਵਾਲੀ।
ਤੇ
ਉਹਨੂੰ ਤਾਂ ਆਪ ਨਹੀਂ ਆਉਂਦੀ ਰਿਕਸ਼ੇ ਜੀ ਨੂੰ,
ਉਹਨੂੰ ਉਹ ਤਾਂ ਪਿੱਛੇ ਬੈਠ ਕੇ ਜਾਇਆ ਕਰੂ, ਮੈਂ ਚਲਾਇਆ ਕਰੂੰਗਾ।
ਉਹਦੇ ਸਾਡੇ ਵਿੱਚ ਬੈਠ ਕੇ ਜਾਂਦੀ ਹੈ।
ਤੈਨੂੰ ਨਹੀਂ ਬਈ ਅਸੀਂ ਸਿਖਾਉਂਦੇ ਸਕੂਲ।
ਆ ਦੇਖੋ, ਇਹਦੇ ਪਿੱਛੇ ਬੈਠਦੀ ਹੈ, ਮੇਰੇ ਮੂਹਰੇ ਬੈਠਦੀ ਹੈ। ਅਸੀਂ ਤਾਂ ਐਂ ਲੈ ਕੇ ਜਾਇਆ ਕਰਾਂਗੇ ਬਿਠਾ ਕੇ।
ਹਾਂ ਤੁਹਾਨੂੰ ਸਾਨੂੰ ਨੀ ਮੈਂ ਸਕੂਟਰੀ ਫੜਾਉਂਦਾ, ਮੈਨੂੰ ਸਿਖਾਓ ਤੁਸੀਂ ਸਕੂਟਰੀ।
ਚਾਬੀ ਤਾਂ ਸਾਡੇ ਕੋਲੇ ਹੈ।
ਸਿਖਾ ਕੇ ਨਾ ਲਈਏ ਫਿਰ ਹੁਣ ਸਿਖਾ ਦਿੰਦੇ।
ਸਿਖਾ ਦੇਣਾ, ਚੱਲ ਸਿਖਾ ਦੇਣੇ ਜੀ, ਸਿਖਾ ਦੇਣੇ।
ਚੱਲ ਸਿਖਾ ਦਿੰਦੇ ਆ ਫਿਰ ਤੈਨੂੰ,
ਹਾਂ ਮੈਨੂੰ ਲੈ ਕੇ ਚੱਲਿਓ ਹੱਥ ਨੇ ਜੇ।
ਹਾਂ,
ਫਿਰ ਤੈਨੂੰ ਕੋਈ ਨਾ ਲੈ ਚੱਲਾਂਗੇ ਹੁਣ।
ਫਿਰ ਆਰਾਮ ਜਿਹਾ ਕਰ ਲੈਨੇ।
ਨਾ ਕੋਈ ਨਾ, ਆਰਾਮ ਤਾਂ ਮੈਂ
ਜਿਹੜੀ ਆਹ
ਆਪਾਂ ਹੁਣੀ ਨਾ ਚੱਲੀਏ ਹੋਏ ਇਹਨੂੰ
ਕਰਕੇ ਆਇਆ, ਹੁਣ ਵੀ ਪਿਆ ਸੀ।
ਮੈਂ ਕਿਹਾ, ਮੈਂ ਤਾਂ ਇਹ ਕਹਿ ਰਹੀ, ਜਿਹੜੀਆਂ ਲੜੀਆਂ
ਸਿਖਾਉਣ।
ਹਾਂ ਹੁਣੀ ਵਗ ਚਲੋ।
ਲੜੀਆਂ ਬਾਰੇ ਲਾ ਕੇ ਨਾ ਉਹ ਉਤਾਰ ਲਿਆ ਕੁਕੜੀ।
ਕਿਉਂ
ਸੱਚੀ ਮੈਂ ਤਾਂ ਇਹ ਕਹਿ ਰਹੀ ਸੀ, ਆਪਾਂ ਵਿਆਹ ਦੀ ਤਰੀਕ ਨਾ ਰੱਖ ਲਈਏ।
ਆਪੇ ਰੱਖਣਗੇ ਕੁੜੀ ਵਾਲੇ,
ਉਹ ਤਾਂ ਆਪੇ ਰੱਖ ਲੈਣਗੇ।
ਨਾ ਆਪਾਂ ਰੱਖਾਂਗੇ, ਮੁੰਡੇ ਵਾਲੇ ਰੱਖ ਦਿੰਦੇ ਨੇ।
ਉਹ ਰੱਖ ਲੈਂਦੇ ਉਹਨਾਂ ਨੂੰ, ਕਿਹੜਾ ਮੁੰਡਾ
ਆ ਚੁੱਪ ਕਰੋ।
ਪਰ ਬੁੱਧਵਾਰ ਨੂੰ ਰੱਖ ਲੈਣੇ,
ਇਹ ਬੁੜਾ ਹੈ।
ਓਏ ਵਿਆਹ ਦੀ ਤੁਸੀਂ
ਬੁੱਧਵਾਰ ਕੰਮ ਸੁੱਧ ਹੁੰਦਾ ਹੈ। ਕਿਉਂ ਬੁੱਧਵਾਰ ਨੂੰ ਰੱਖ
ਦੇਖ ਲੋ, ਦੇਖ ਲੋ।
ਉਹਦਾ ਰੱਖ ਲਾਂਗੇ ਕੋਈ ਨਾ।
ਬੁੱਧਵਾਰ ਨੂੰ, ਹਾਂ, ਬੁੱਧ ਕੰਮ ਸੁੱਧ ਹੋਰ ਬੁੱਧਵਾਰ ਨੂੰ।
ਹਾਂ ਰੱਖ ਲਾਂਗੇ, ਤੇ ਮੈਨੂੰ ਸਕੂਟਰੀ ਸਿਖਾ ਕੇ ਲਿਆਓ ਤੁਸੀਂ।
ਹਾਂ, ਨਾਲੇ ਨਾਲੇ ਸਕੂਟਰੀ ਤੇ ਵਿਆਹ ਕਰਾ ਕੇ ਲੈ ਕੇ ਆਈ।
ਹਾਂ ਉਹਦਾ ਬਿਠਾ ਲਿਓ ਉਹਨੂੰ ਮੈਂ ਹਾਰ ਹੂਰ ਲਾ ਕੇ।
ਉਹ ਸਕੂਟਰੀ ਆਇਆ ਫਿਰ ਤੈਨੂੰ ਆਇਆ ਸਕੂਟਰੀ ਸਿਖਾ ਨਾ ਦਈਏ ਇਹਨੂੰ।
ਹਾਂ ਹਾਂ, ਪਹਿਲੇ ਮੈਂ ਇਹ ਕਹਿ ਰਿਹਾ, ਜਿਹੜੇ ਇਹਨੇ ਯਾਰ ਆਹ ਲਾਈਆਂ ਹੋਈਆਂ ਨੇ, ਇਹ ਨਾ ਉਤਾਰ ਦੀ।
ਉਹ ਕੁਛ ਨਹੀਂ ਹੁੰਦਾ, ਲੱਗੇ ਰਹਿਣ ਤੇ ਵਿਆਹ ਵਾਲਾ ਘਰ ਹੈ।
ਉਹ ਤਾਂ ਲੱਗਿਆ ਰਹਿਣ ਦੇ, ਵਿਆਹ ਵਾਲਾ ਘਰ ਹੈ।
ਚੱਲ ਹਾਂ,
ਹੋਰ ਚੱਲ ਆ ਜਾ, ਤੈਨੂੰ ਸਕੂਟਰੀ ਸਿਖਾ ਦੂੰਗਾ।
ਆ ਲੈ ਸਿਖਾ ਕੇ ਲਿਆਓ ਮੈਨੂੰ, ਚਲੋ।
ਉਹ ਖੁੰਡਾ ਤੇ ਰੱਖ ਦੇ ਸਕੂਟਰੀ ਤੇ ਬਿਠਾਏਗਾ।
ਉਹਦਾ ਨਾਲ ਰੱਖੂ, ਨਾਲ ਰੱਖੂੰਗਾ।
ਉਹ ਨਾਲ ਰੱਖ ਲਾ ਦੇ।
ਮੈਨੂੰ ਲੱਗਦਾ ਫਿਰ ਡਿੱਗੂ ਡੁੱਗੂਗਾ, ਜਿਹੜੇ ਹਿਸਾਬ ਨਾਲ ਖੁੰਡਾ ਵੀ ਸਭ ਰੱਖੂਗਾ ਇਹ।
ਨਾ ਕੋਈ ਨਾ, ਖੁੰਡਾ ਵੀ ਉੱਥੇ ਹੀ ਰਖਾਤਾ।
ਕੋਈ ਨਾ, ਤੂੰ ਆ ਜਾ।
ਉਹ ਮੈਂ ਤਾਂ ਸਹਿਣੀ ਤੈਨੂੰ ਐ ਕਹਿਣਾ ਯਾਰ, ਆਪਾਂ ਦੋ ਜਣੇ ਇਹਨੂੰ ਕਿੱਥੇ ਸਿਖਾਵਾਂਗੇ ਸਕੂਟਰੀ?
ਹਾਂ ਹਾਂ,
ਤੂੰ ਐ ਕਹਿਣਾ ਵੀ ਘਰ ਦੀ ਰਾਖੀ ਰੱਖ ਲੈ ਉੱਤੀ ਉਹ।
ਆ ਵੀ ਗੱਲ ਤੇਰੀ ਸਹੀ ਹੈ ਹਨਾ, ਚੋਰੀਆਂ ਬਹੁਤ ਹੋ ਰਹੀਆਂ ਨੇ।
ਹਾਂ, ਸਿੱਧਾ ਸਿਖਾ ਲਿਆ ਮੈਨੂੰ, ਕੋਈ ਨਾ।
ਹੋਰ ਮੈਂ ਇਹਨੂੰ ਸਿਖਾਇਆ, ਤੂੰ ਅੰਦਰੇ ਬਹਿ ਜਾ ਬਈ, ਉਹ ਸਾਂਭ ਲਾਂਗੇ ਅੱਡਾ ਦੱਸ ਕੀ ਆ ਇਹ।
ਸਾਹਮਣੇ ਇਹਨੂੰ ਕੱਲੇ ਮੈਂ ਤਾਂ ਇਹ ਕਹਿ ਰਹੀ ਥੱਲੋਂ ਜ਼ਿਆਦਾ ਨਿਗਾਹ ਰੱਖੀ, ਜਿਹੜਾ ਵੀ ਜਾਣਾ ਹੋਊਗਾ ਥੱਲੋਂ ਆਊਗਾ, ਮੈਂ ਥੱਲੇ ਰਹਿ ਜਾਣਾ।
ਹਾਂ, ਤੂੰ ਉਰੀ ਬਹਿ ਜੀ। ਹਾਂ, ਮੰਜੇ ਤੇ
ਮੈਂ ਤਾਂ ਆਏ ਨਹੀਂ ਪਤਾ ਥੱਲੋਂ ਕੰਮ ਚੱਕ ਕੇ ਲੈ ਜੇ ਕਲੱਚ।
ਥੱਲੀ ਬਹਿ ਜਾ, ਥੱਲੀ ਬਹਿ ਜਾ, ਥੱਲੀ ਬਹਿ ਜਾ ਤੂੰ, ਆ ਜਾ।
ਉਰੀ ਬਹਿ ਜਾ। ਓਏ ਹੌਲੀ।
ਲੈ ਸੈਣੀ, ਐ ਕਰ, ਤੂੰ ਉੱਥੇ ਬਹਿ ਜਾ, ਮੈਨੂੰ ਆਵਰੇ ਸਿਖਾ ਦਾ ਸਕੂਟਰੀ ਵੀ।
ਮੈਂ ਇੱਧਰ ਵਗ ਜਾਣਾ ਹੁਣ।
ਆਏ ਤਾਂ ਵਧੀਆ ਓਏ।
ਬਹੁਤ ਵਧੀਆ ਜੀ, ਅਰੇ ਇਹ ਬਿੰਨੇ ਨਹੀਂ ਮਾਰ ਰਹੀ ਯਾਰ।
ਆ ਮੈਨੂੰ ਮੂਹਰੇ ਬਿਠਾ।
ਉਹ ਉੱਥੇ ਬਹਿ ਜੀ ਮੂਹਰੇ।
ਆ ਪਿੱਛੇ ਪਿੱਛੋਂ ਨੇ ਮੂਹਰੋਂ ਦਿਖਦਾ ਹੁੰਦਾ ਬੰਦਾ।
ਕੋਈ ਨਾ, ਮੈਂ ਤੈਨੂੰ ਹਜੇ ਦਿਖਾ ਦਾਂਗੀ ਇਹ ਕਿਵੇਂ ਦੀ ਹੈਗੀ। ਆ ਜਾ ਬਹਿ।
ਹਾਂ, ਲੈ ਚੱਲ, ਹੌਲੀ ਚੱਲੀ। ਆਏ ਓਏ, ਓਏ ਹੌਲੀ।
ਲੈ ਬਾਪੂ, ਕਰ ਜਾ।
ਓਏ ਖੜ ਜਾ, ਖੜ ਜਾ। ਹਾਂ, ਠੀਕ ਹੈ।
ਮੇਰੀ ਹੁਣ ਗੱਲ ਸੁਣ ਲੈ, ਇੱਥੋਂ ਲੱਗੂਗੀ ਚਾਬੀ, ਇੱਥੋਂ ਹੋਊਗੀ ਰੈਡੀ, ਇੱਥੋਂ ਚੱਲੂਗੀ, ਠੀਕ ਹੈ?
ਹਾਂ ਹਾਂ, ਬ੍ਰੇਕ ਬਰੂਕ ਨਹੀਂ ਹੈਗੇ ਇਹਦੇ।
ਬਸ ਬ੍ਰੇਕ ਕੋਈ ਨਾ, ਤੈਨੂੰ ਦੱਸੂ, ਇਹਨੂੰ ਚਲਾ ਦਾ ਸਹੀ। ਚੱਲ ਲੈ ਜਾ, ਲੈ ਭੱਜ ਉੱਧਰ। ਉਹ ਕੀ ਹੋ ਗਿਆ?
ਓਏ ਆਹਾ,
ਓਏ ਇਹ ਕੀ ਹੋ ਗਿਆ? ਓਏ ਚਾਬੀ ਬੰਦ ਕਰ ਲੈ।
ਇਹ ਤਾਂ ਹੀ ਭੱਜੀ ਜਾਂਦੀ ਸੀ।
ਉੱਤਰ ਓਏ, ਤੈਨੂੰ ਬ੍ਰੇਕ ਤਾਂ ਪੁੱਛ ਲੈ ਨਾ ਮੈਨੂੰ ਵੀ ਕਿੱਥੇ ਨੇ।
ਮੈਂ ਆਪ ਦਾ ਦੱਸੇ ਨਹੀਂ।
ਉਹ ਮੈਂ ਕਿਉਂ ਨਹੀਂ ਦੱਸਿਆ? ਤੂੰ ਬੌਲਾ, ਮੈਨੂੰ ਬ੍ਰੇਕ ਤਾਂ ਪੁੱਛ ਲੈ ਤੂੰ। ਆਦੇ ਉਰੇ ਹੋ ਗਈ ਰੈਡੀ, ਚੰਗਾ ਹਨਾ? ਉਰੇ ਲਾ ਕੇ ਆਹ ਨੀ ਬ੍ਰੇਕ, ਠੀਕ ਹੈ? ਇਹ ਬ੍ਰੇਕ ਨੇ।
ਹੂੰ।
ਹੁਣ ਤੈਨੂੰ ਮੈਂ ਮੋੜ ਕੇ ਤੇ ਦੁਬਾਰੇ ਲਿਆ। ਕੋਈ ਨਾ, ਬਹੁਤ ਸੋਹਣੀ ਸੀ ਇਹ। ਆਜਾ ਤੂੰ ਚਲਾ, ਉਹ ਚਲਾ ਲਿਆ ਮੈਂ। ਬਹੁਤ ਵਧੀਆ, ਬਹੁਤ ਵਧੀਆ। ਜੇ ਮਨ ਪੈ ਜਾ।
ਲਿਆ।
ਉੱਥੋਂ ਦੁਬਾਰੇ ਚਲਾਈ।
ਹੌਲੀ ਚਲਾ।
ਹੁਣ ਤੈਨੂੰ ਲੱਗ ਗਿਆ ਵੀ ਪਤਾ? ਚੰਗਾ, ਆਹ ਨੀ ਬ੍ਰੇਕ, ਚੰਗਾ? ਬਸ ਉਰੋਂ ਆਹ ਬਸ ਰੇਸ ਆ, ਆਹ, ਠੀਕ ਆ?
ਹਾਂ, ਠੀਕ ਹੈ।
ਆਹ ਰੇਸ ਆ, ਬ੍ਰੇਕ ਆਹ ਲੱਭਦੀ ਭਾਵੇਂ ਆਹ ਲੱਭਦੀ, ਠੀਕ ਆ?
ਅਸਾਂ ਇਹਨੂੰ ਐਂ ਉੱਠਣਾ।
ਕਈ ਵਾਰ ਇਹ ਲੱਗਦੇ ਵੀ ਨਹੀਂ ਹੁੰਦੇ ਹੈ।
ਹਾਂ, ਠੀਕ ਆ।
ਚਲੋ। ਉਹ ਬਾਪੂ, ਕੀ ਹੋ ਗਿਆ?
ਓਏ ਆ ਜਾ ਓਏ, ਲੱਤ ਟੁੱਟ ਗਈ।
ਉਹ ਕੀ ਹੋ ਗਿਆ?